ਅਮਰੀਕਾ ਦੇ ਟੈਕਸਸ ਵਿੱਚ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਵਿਚਾਲੇ ਹੋਈ ਹਿੰਸਕ ਝੜਪ ਦੇ ਦੌਰਾਨ 4 ਪੁਲਿਸ ਅਫਸਰਾਂ ਦੀ ਹੱਤਿਆ ਕਰ ਦਿੱਤੀ ਗਈ। ਟੈਕਸਸ ਦੇ ਡਲਸ ਸ਼ਹਿਰ ਵਿੱਚ ਕਾਲੇ ਲੋਕਾਂ ਦੀ ਹੱਤਿਆ ਦੇ ਖਿਲਾਫ ਪ੍ਰਦਰਸ਼ਨ ਚੱਲ ਰਿਹਾ ਸੀ। ਦੇਖਦੇ ਦੇਖਦੇ ਪ੍ਰਦਰਸ਼ਨ ਹਿੰਸਕ ਹੋ ਗਿਆ। ਪੁਲਿਸ ਉੱਤੇ ਫਾਇਰਿੰਗ ਸ਼ੁਰੂ ਕੀਤੀ ਗਈ, ਜਿਸ ਵਿੱਚ 10 ਪੁਲਿਸ ਅਫਸਰਾਂ ਨੂੰ ਗੋਲੀ ਲੱਗੀ ਹੈ। ਅਮਰੀਕਾ ਪੁਲਿਸ ਦੇ ਵੱਲੋਂ ਇੱਕ ਸ਼ਵੇਤ ਸ਼ਖਸ ਨੂੰ ਮਾਰੇ ਜਾਣ ਦੇ ਖਿਲਾਫ ਅਮਰੀਕਾ ਦੇ ਟੈਕਸਸ ਸ਼ਹਿਰ ਵਿੱਚ ਪ੍ਰਦਰਸ਼ਨ ਹੋ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਟ੍ਰੈਫਿਕ ਜਾਂਚ ਦੇ ਦੌਰਾਨ ਇੱਕ ਅਸ਼ਵੇਤ ਵਿਅਕਤੀ ਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ ਸੀ, ਜਿਸ ਦੇ ਬਾਅਦ ਉਸ ਆਦਮੀ ਦੀ ਮੰਗੇਤਰ ਨੇ ਇਸ ਘਟਨਾ ਦੀ ਵੀਡੀਓ ਇੰਟਰਨੈਟ ਤੇ ਸ਼ੇਅਰ ਕੀਤੀ ਅਤੇ ਇਸ ਘਟਨਾ ਦੇ ਬਾਅਦ ਅਮਰੀਕਾ ਵਿੱਚ ਸ਼ਵੇਤ ਨਾਗਰਿਕਾਂ ਨੇ ਆਪਣਾ ਵਿਰੋਧ ਜਤਾਇਆ। ਸਾਊਦੀ ਅਰਬ 'ਚ ਸੋਮਵਾਰ ਨੂੰ ਹੋਏ ਆਤਮਘਾਤੀ ਹਮਲਿਆਂ ਦੇ ਸੰਬੰਧ ਵਿੱਚ 12 ਪਾਕਿਸਤਾਨੀ ਨਾਗਰਿਕਾਂ ਸਮੇਤ 19 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ 'ਚ ਇੱਕ ਹਮਲਾ ਮਦੀਨਾ ਦੇ ਵਿੱਚ ਇਸਲਾਮ ਦੇ ਸਭ ਤੋਂ ਪਵਿੱਤਰ ਸਥਾਨ ਦੇ ਕੋਲ ਹੋਇਆ ਸੀ। ਸਾਊਦੀ ਅਰਬ ਦੇ ਗ੍ਰਹਿ ਮੰਤਰਾਲੇ ਨੇ ਜਾਣਕਾਰੀ ਦਿੱਤੀ ਹੈ। ਇੱਕ ਬਿਆਨ 'ਚ ਕਿਹਾ ਗਿਆ ਹੈ ਕਿ 26 ਸਾਲ ਦੇ ਸਾਊਦੀ ਨਿਵਾਸੀ ਸ਼ਖਸ ਮੁਸਲਿਮ ਹਮਾਦ ਅਲ ਬਲਾਵੀ ਦੀ ਪਛਾਣ ਮਦੀਨਾ ਹਮਲੇ ਦੇ ਸਾਜ਼ਿਸ਼ਕਰਤਾ ਰੂਪ ਵਿੱਚ ਕੀਤੀ ਗਈ ਹੈ। ਢਾਕਾ ਮੈਡੀਕਲ ਕਾਲਜ ਹਸਪਤਾਲ ਦੇ ਫੋਰੈਂਸਿਕ ਵਿਭਾਗ ਦੀ 3 ਮੈਂਬਰੀ ਟੀਮ ਨੇ ਇਹਨਾਂ ਖਬਰਾਂ ਨੂੰ ਖਾਰਜ ਕੀਤਾ ਕਿ ਬੰਧਕ ਬਣਾਏ ਗਏ ਸਾਰੇ 20 ਲੋਕਾਂ ਦੀ ਹੱਤਿਆ ਗਲਾ ਕੱਟ ਕੇ ਕੀਤੀ ਗਈ ਸੀ। ਉਹਨਾਂ ਮੁਤਾਬਕ ਅੱਤਵਾਦੀਆਂ ਨੇ 7 ਵਿਦੇਸ਼ੀਆਂ ਨੂੰ ਗੋਲੀ ਮਾਰੀ ਸੀ। ਸਾਰੇ ਮ੍ਰਿਤਕਾਂ ਦੇ ਸਿਰ ਅਤੇ ਗਰਦਨ ਤੇ ਤੇਜ਼ ਹਥਿਆਰ ਦੇ ਜ਼ਖਮ ਸਨ ਤੇ ਕੁਝ ਦਾ ਗਲਾ ਰੇਤਿਆ ਹੋਇਆ ਸੀ। bdnews24.com ਦੇ ਮੁਤਾਬਕ ਪੁਲਿਸ ਨੇ ਹਮਲਾ ਸਥਲ ਤੋਂ ਇਨ੍ਹਾਂ ਹਥਿਆਰਾਂ ਦੇ ਇਲਾਵਾ 3 ਚਾਕੂ, ਇੱਕ ਕੁਹਾੜਾ, ਖੂਨ ਨਾਲ ਸਣਿਆ ਇੱਕ ਰੁਮਾਲ ਅਤੇ 300 ਚੱਕਰ ਗੋਲੀਆਂ ਦੇ ਖੋਖੇ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਇਰਾਕ ਦੀ ਰਾਜਧਾਨੀ ਬਗਦਾਦ ਦੇ ਉੱਤਰੀ ਖੇਤਰ ਸਥਿਤ ਸ਼ੀਆ ਮੁਸਲਮਾਨਾਂ ਦੇ ਇੱਕ ਪਵਿੱਤਰ ਸਥਾਨ ਤੇ ਆਤਮਘਾਤੀ ਹਮਲੇ ਹੋਏ ਨੇ, ਜਿਸ ਦੌਰਾਨ ਘੱਟੋ-ਘੱਟ 35 ਲੋਕਾਂ ਦੀ ਮੌਤ ਹੋ ਗਈ ਅਤੇ 60 ਤੋਂ ਵਧੇਰੇ ਜ਼ਖਮੀ ਹੋ ਗਏ ਨੇ। ਸੂਤਰਾਂ ਮੁਤਾਬਕ ਰਾਜਧਾਨੀ ਤੋਂ 93 ਕਿਲੋਮੀਟਰ ਦੂਰ ਬਲਾਦ ਖੇਤਰ ਵਿੱਚ ਸੈਯਦ ਮੁਹੰਮਦ ਬਿਨ ਅਲੀ ਹਾਦੀ ਦੀ ਕਬਰ ਦੇ ਗੇਟ ਨੇੜੇ ਦੇਰ ਰਾਤ ਬੰਬ ਧਮਾਕਾ ਹੋਇਆ, ਜਿਸ ਵਿੱਚ 35 ਲੋਕ ਮਾਰੇ ਗਏ ਨੇ। ਪ੍ਰਧਾਨ ਮੰਤਰੀ ਦੇ ਤੌਰ ਤੇ ਮਾਰਗਰੇਟ ਥੈਚਰ ਦਾ ਕਾਰਜਕਾਲ ਪੂਰਾ ਹੋਣ ਦੇ ਕਰੀਬ 2.5 ਦਹਾਕਿਆਂ ਦੇ ਬਾਅਦ ਬ੍ਰਿਟੇਨ ਵਿੱਚ ਦੂਜੀ ਮਹਿਲਾ ਪ੍ਰਧਾਨ ਮੰਤਰੀ ਬਣਨਾ ਲਗਭਗ ਤੈਅ ਹੋ ਗਿਆ। ਬ੍ਰੈਗਜ਼ਿਟ ਦੇ ਬਾਅਦ ਡੇਵਿਡ ਕੈਮਰਨ ਦੇ ਉੱਤਰਾਧਿਕਾਰੀ ਦੀ ਅਹੁਦੇ ਦੀ ਦੌੜ ਵਿੱਚ ਮੁਕਾਬਲਾ ਗ੍ਰਹਿ ਮੰਤਰੀ ਟੈਰੇਸਾ ਅਤੇ ਊਰਜਾ ਮੰਤਰੀ ਆਂਦਰਿਆ ਲਿੰਡਸਮ ਦੇ ਵਿਚਾਲੇ ਤੈਅ ਮੰਨਿਆ ਜਾ ਰਿਹਾ ਹੈ। ਦੂਜੇ ਦੌਰ ਦੇ ਮਤਦਾਨ ਵਿੱਚ ਲੀਡਸਮ ਦੇ 84 ਅਤੇ ਗਵ ਦੀਆਂ 46 ਵੋਟਾਂ ਦੇ ਮੁਕਾਬਲੇ 199 ਟੋਰੀ ਸਾਂਸਦਾਂ ਦਾ ਸਮਰਥਨ ਹਾਸਲ ਕਰਨ ਦੇ ਬਾਅਦ ਟਰੇਸਾ ਨੇ ਕਿਹਾ ਕਿ ਇਹ ਮਤਦਾਨ ਸਾਬਿਤ ਕਰਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਇਕਜੁੱਟ ਹੋ ਸਕਦੀ ਹੈ। ਕੈਨੇਡਾ ਵਿੱਚ ਇੱਕ 14 ਸਾਲ ਦੇ ਸਕੂਲੀ ਵਿਦਿਆਰਥੀ ਨੂੰ ਆਰਕਟਿਕ ਮੁਹਿੰਮ ਲਈ ਚੁਣਿਆ ਗਿਆ। ਅਭਿਜੀਤ ਸਿੰਘ ਸੱਚਲ ਨੂੰ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ 100 ਦੇ ਕਰੀਬ ਸਕੂਲ ਅਤੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨਾਲ 5 ਅਗਸਤ ਤੱਕ ਈਸਟਰਨ ਕੈਨੇਡੀਅਨ ਆਰਕਟਿਕ ਤੇ ਵੈਸਟਰਨ ਗ੍ਰੀਨਲੈਂਡ ਮੁਹਿੰਮ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ। ਇਸ ਮੁਹਿੰਮ ਲਈ ਸੱਚਲ ਨੂੰ $11,900 ਦੀ ਸਕਾਲਰਸ਼ਿਪ ਵੀ ਮਿਲੀ ਹੈ। ਪਹਿਲੀ ਵਿਸ਼ਵ ਜੰਗ 'ਚ ਹਿੱਸਾ ਲੈਣ ਵਾਲੇ ਸਿੱਖ ਫੌਜਾਂ ਨਾਲ ਸੰਬੰਧਿਤ ਡਾਟਾ ਹੁਣ ਵੈਬਸਾਈਟ ਤੇ ਮਿਲੇਗਾ। ਯੂਕੇ ਪੰਜਾਬ ਹੈਰੀਟੇਜ ਐਸੋਸੀਏਸ਼ਨ ਨੇ www.empirefaithwar.com website ਤਿਆਰ ਕੀਤੀ ਹੈ। ਇਸ ਵੈਬਸਾਈਟ ਦਾ ਮਕਸਦ ਸਿੱਖ ਫੌਜ ਨਾਲ ਸੰਬੰਧਿਤ ਵੱਡਾ ਡੇਟਾਬੇਸ ਤਿਆਰ ਕਰਨਾ ਹੈ। ਦਰਅਸਲ ਕਰੀਬ 15 ਲੱਖ ਭਾਰਤੀਆਂ ਨੇ ਪਹਿਲੀ ਵਿਸ਼ਵ ਜੰਗ ਦੌਰਾਨ ਬਹਾਦਰੀ ਦੇ ਜੌਹਰ ਵਿਖਾਏ ਸਨ।
ਅਮਰੀਕਾ ਨੇ ਮਨੁੱਖੀ ਅਧਿਕਾਰ ਉਲੰਘਣਾ ਦੇ ਮਾਮਲੇ 'ਚ ਪਹਿਲੀ ਵਾਰ ਉੱਤਰ ਕੋਰੀਆ ਦੇ ਤਾਨਾਸ਼ਾਹ ਕਿਮ ਜੋਂਗ ਉਨ ਦੇ ਨਾਮ ਨੂੰ ਕਾਲੀ ਸੂਚੀ ਵਿੱਚ ਪਾ ਦਿੱਤਾ ਹੈ। ਅਮਰੀਕੀ ਵਿੱਤ ਮੰਤਰਾਲੇ ਵੱਲੋਂ ਜਾਰੀ ਬਿਆਨ ਮੁਤਾਬਕ ਕਿਮ ਜੋਂਗ ਆਪਣੇ ਦੇਸ਼ ਵਿੱਚ ਹੋ ਰਹੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਇਸ ਲਈ ਉਸ ਉੱਤੇ ਪਾਬੰਦੀ ਲਗਾ ਦਿੱਤੀ ਹੈ। ਕਿਮ ਜੋਂਗ ਤੋਂ ਇਲਾਵਾ ਉੱਤਰ ਕੋਰੀਆ ਦੇ 10 ਹੋਰ ਅਧਿਕਾਰੀਆਂ ਨੂੰ ਵੀ ਬਲੈਕ ਲਿਸਟ ਵਿੱਚ ਸ਼ਾਮਲ ਕੀਤਾ ਗਿਆ ਹੈ। ਇਰਾਕ ਜੰਗ ਵਿੱਚ ਬ੍ਰਿਟੇਨ ਦੀ ਸ਼ਮੂਲੀਅਤ ਨੂੰ ਲੈ ਕੇ ਬੁੱਧਵਾਰ ਨੂੰ ਆਈ ਚਿਲਕਾਟ ਰਿਪੋਰਟ ਨੇ ਖਲਬਲੀ ਮਚਾ ਦਿੱਤੀ ਹੈ। ਰਿਪੋਰਟ ਵਿੱਚ ਬਲੇਅਰ ਪ੍ਰਸ਼ਾਸਨ ਤੇ ਕਈ ਸਵਾਲ ਖੜ੍ਹੇ ਕੀਤੇ ਗਏ ਨੇ। ਮੀਡੀਆ ਰਿਪੋਰਟਾਂ ਮੁਤਾਬਕ ਹੁਣ ਬ੍ਰਿਟੇਨ ਦੇ ਤਤਕਾਲੀ ਪ੍ਰਧਾਨ ਮੰਤਰੀ ਟੋਨੀ ਬਲੇਅਰ ਅਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਾਰਜ ਬੁਸ਼ ਤੇ ਕੌਮਾਂਤਰੀ ਅਪਰਾਧ ਅਦਾਲਤ ਵਿੱਚ ਮੁਕੱਦਮਾ ਚਲਾਉਣ ਦਾ ਆਧਾਰ ਪੈਦਾ ਹੋ ਗਿਆ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਇਰਾਕ ਤੇ ਹਮਲਾ ਕਰਨਾ ਕੋਈ ਆਖਰੀ ਵਿਕਲਪ ਨਹੀਂ ਸੀ।